ਇਹ ਅੱਜ ਕੱਲ ਮਹਾਰਾਜਾ ਸਤੌਜ ਐਨਕਾਂ ਲਾਈ ਰੱਖਦੇ, ਕੀ ਗੱਲ ਫਿਲਮਾਂ 'ਚ ਚੱਲੇ ਆ?
ਨਾ ਨਾ, ਫਿਲਮਾਂ 'ਚੋਂ ਤਾਂ ਆਏ ਆ।
ਸਹੀ ਗੱਲ ਆ।
ਹੁਣ ਰਾਜਨੀਤੀ 'ਚੋਂ ਜਾਣਾ ਏ ਉਹਨਾਂ ਨੇ।
ਬਸ ਕਰ।
ਓਏ ਐਨਕਾਂ ਉਹਨਾਂ ਨੇ ਕਿਸੇ ਵਜ੍ਹਾ ਨੂੰ ਲਾਈਆਂ।
ਆ ਕਿਹੜੀ ਗੱਲੋਂ ਲਾਈਆਂ?
ਲੈ ਹੁਣ ਉਹਨਾਂ ਦੀ ਸਰਕਾਰ ਨੇ ਕੰਮ ਹੀ ਇਹੋ ਜਿਹੇ ਕੀਤੇ, ਕਿਸੇ ਨਾਲ ਅੱਖ ਮਿਲਾਉਣ ਜੋਗੇ ਨਹੀਂ ਰਹੇ।
ਸੱਚੀ ਗੱਲ ਆ।
ਥੋੜੇ ਜਿਹੇ ਮਹੀਨੇ ਪਹਿਲਾਂ ਬਾਜਵਾ ਸਾਹਿਬ ਨੂੰ ਕਹਿੰਦੇ ਸੀ,
ਬਾਜਵਾ ਸਾਹਿਬ ਅੱਖਾਂ ਮਿਲਾਓ।
ਹੁਣ ਕੀ ਕਹਿੰਦੇ ਆ? ਮਾਨ ਸਾਹਿਬ ਐਨਕਾਂ ਤਾਂ ਲਾਓ, ਅੱਖਾਂ ਤੱਖਾਂ ਪਾਈਏ।
ਬਸ ਕਰ।
ਐਨਕਾਂ ਲਾਉਂਦੇ ਹੀ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਵੀ ਜਾਣਦੇ ਹੀ ਹੋਵੋਗੇ ਕਿ ਦੋ ਭੰਡਾਂ ਦੀ ਜੋੜੀ ਕਾਫੀ ਜ਼ਿਆਦਾ ਮਸ਼ਹੂਰ ਹੋਈ ਸੀ ਕਿਸਾਨੀ ਧਰਨੇ ਦੇ ਦੌਰਾਨ, ਜਦੋਂ ਦਿੱਲੀ ਦੇ ਵਿੱਚ ਲੱਗੀ ਕਿਸਾਨ ਸਟੇਜ ਤੋਂ ਉਹਨਾਂ ਨੇ ਪੀਐਮ ਮੋਦੀ ਤੇ ਤੰਜ ਕਸੇ ਸੀ ਅਤੇ ਇਹਨਾਂ ਭੰਡਾਂ ਦੀ ਜੋੜੀ ਵੱਲੋਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਉਹਨਾਂ ਐਨਕਾਂ ਤੇ ਵਿਅੰਗ ਕੀਤਾ ਗਿਆ ਜੋ ਕਿ ਇਸ ਸਮੇਂ ਉਹ ਲਗਾਈ ਫਿਰਦੇ ਨੇ। ਮੁੱਖ ਮੰਤਰੀ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਦੀ ਅੱਖਾਂ ਤੇ ਇਨਫੈਕਸ਼ਨ ਹੋਈ ਹੈ। ਹਾਲਾਂਕਿ ਮਜੀਠੀਆ ਸਾਹਿਬ ਨੇ ਤਾਂ ਕੁਝ ਹੋਰ ਹੀ ਖੁਲਾਸੇ ਕੀਤੇ ਨੇ, ਪਰ ਉੱਥੇ ਹੀ ਇਹਨਾਂ ਭੰਡਾਂ ਵੱਲੋਂ ਇਸ ਮਾਮਲੇ ਤੇ ਵੀ ਚੁਟਕੀ ਲਈ ਗਈ ਹੈ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਉਹਨਾਂ ਦੀਆਂ ਐਨਕਾਂ ਨੂੰ ਇੱਕ ਮਜ਼ਾਕੀਆ ਰੂਪ ਦੇ ਵਿੱਚ ਪੇਸ਼ ਕੀਤਾ ਹੈ। ਦੱਸ ਦਈਏ ਕਿ ਇਹ ਜੋ ਦੋਵੇਂ ਭੰਡ ਹਨ, ਹਮੇਸ਼ਾ ਹੀ ਰਾਜਨੀਤਿਕ ਅਤੇ ਹੋਰ ਮਾਮਲਿਆਂ ਤੇ ਵਿਅੰਗਮਈ ਤਰੀਕੇ ਦੇ ਨਾਲ ਮਜ਼ਾਕ ਬਣਾ ਕੇ ਉਸ ਮਾਮਲੇ ਦੀ ਗੰਭੀਰਤਾ ਨੂੰ ਇੱਕ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਪੇਸ਼ ਕਰਦੇ ਨੇ। ਸੋ ਆਓ ਤੁਹਾਡੇ ਸਾਹਮਣੇ ਇਹ ਪੂਰੀ ਵੀਡੀਓ ਰੱਖਦੇ ਹਾਂ ਤੇ ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਤੇ ਕਿਵੇਂ ਲੱਗੀ ਤੁਹਾਨੂੰ ਇਹਨਾਂ ਭੰਡਾਂ ਦੀ ਕਲਾ, ਜਰੂਰ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਤੇ ਹੋਰ ਖਾਸ ਅਪਡੇਟਸ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ। ਤੇ ਜਿਹੜੇ ਦੋਸਤ ਨਵੇਂ ਨੇ, ਜਰੂਰ ਹੁਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਇਸ ਤਰ੍ਹਾਂ ਦੀ ਤੇ ਹੋਰ ਖਾਸ ਵੀਡੀਓ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਸੋ ਆਓ ਦੇਖੋ ਇਹ ਵਾਇਰਲ ਹੁੰਦੀ ਵੀਡੀਓ ਕਲਿੱਪ।
ਇਹ ਅੱਜ ਕੱਲ ਮਹਾਰਾਜਾ ਸਤੌਜ ਐਨਕਾਂ ਲਾਈ ਰੱਖਦੇ, ਕੀ ਗੱਲ ਫਿਲਮਾਂ 'ਚ ਚੱਲੇ ਆ?
ਨਾ ਨਾ, ਫਿਲਮਾਂ 'ਚੋਂ ਤਾਂ ਆਏ ਆ।
ਸਹੀ ਗੱਲ ਆ।
ਹੁਣ ਰਾਜਨੀਤੀ 'ਚੋਂ ਜਾਣਾ ਏ ਉਹਨਾਂ ਨੇ।
ਬਸ ਕਰ।
ਓਏ ਐਨਕਾਂ ਉਹਨਾਂ ਨੇ ਕਿਸੇ ਵਜ੍ਹਾ ਨੂੰ ਲਾਈਆਂ।
ਆ ਕਿਹੜੀ ਗੱਲੋਂ ਲਾਈਆਂ?
ਲੈ ਹੁਣ ਉਹਨਾਂ ਦੀ ਸਰਕਾਰ ਨੇ ਕੰਮ ਹੀ ਇਹੋ ਜਿਹੇ ਕੀਤੇ, ਕਿਸੇ ਨਾਲ ਅੱਖ ਮਿਲਾਉਣ ਜੋਗੇ ਨਹੀਂ ਰਹੇ।
ਸੱਚੀ ਗੱਲ ਆ।
ਥੋੜੇ ਜਿਹੇ ਮਹੀਨੇ ਪਹਿਲਾਂ ਬਾਜਵਾ ਸਾਹਿਬ ਨੂੰ ਕਹਿੰਦੇ ਸੀ,
ਬਾਜਵਾ ਸਾਹਿਬ ਅੱਖਾਂ ਮਿਲਾਓ।
ਹੁਣ ਬਾਜਵਾ ਸਾਹਿਬ ਕਹਿੰਦੇ ਆ, ਕਹਿੰਦੇ ਮਾਨ ਸਾਹਿਬ ਐਨਕਾਂ ਤਾਂ ਲਾਓ, ਅੱਖਾਂ ਤੱਖਾਂ ਪਾਈਏ।
ਕੀ ਕਹਿੰਦੇ ਆ? ਬਸ ਕਰ।
ਐਨਕਾਂ ਲਾਉਂਦੇ ਹੀ ਨਹੀਂ।